ਦੇਖੋ ਬਾਈ ਰਾਤ ਦਾ ਦ੍ਰਿਸ਼, ਇੱਦਾਂ ਲੱਗਦਾ ਜਿਵੇਂ ਮੋਤੀ ਪਏ ਹੁੰਦੇ ਨੇ। ਆਹ ਦੇਖੋ ਉੱਪਰੋਂ ਭਰਿਆ ਪਿਆ, ਇੱਥੋਂ ਬੱਲਬ ਲੱਗਿਆ ਹੁੰਦਾ ਅਤੇ ਰਾਤ ਨੂੰ ਚਮਕਦੇ ਨੇ, ਬਹੁਤ ਹੀ ਸੋਹਣੇ ਲੱਗਦੇ ਨੇ ਬਾਈ। ਇਹ ਕਲੀ ਆ ਜਿਹੜੀ, ਇਹ ਹਰੇਕ ਦੇ ਘਰੇ ਯਾਰ ਲੱਗੀ ਹੋਣੀ ਚਾਹੀਦੀ ਆ ਮੇਰੇ ਹਿਸਾਬ ਨਾਲ ਤਾਂ। ਇੰਨੇ ਸੋਹਣੇ ਲੱਗਦੇ ਨੇ ਬਾਈ, ਫੁੱਲਾਂ ਨਾਲ ਆਪਾਂ ਨੂੰ ਪਿਆਰ ਬਹੁਤ ਆ। ਆਹ ਨਾਲ ਵੀ ਦੇਖ ਲਾ ਤਿੰਨ ਚਾਰ ਦਰੱਖਤ ਫੁੱਲਾਂ ਵਾਲੇ, ਉੱਧਰ ਵੀ ਬਹੁਤ, ਮੈਂ ਤਾਂ ਬਹੁਤ ਫੁੱਲ ਲਾਏ ਹੋਏ ਨੇ ਬਾਈ। ਤੁਹਾਨੂੰ ਸਵੇਰੇ ਸਾਰੀ ਵੀਡੀਓ ਬਣਾ ਕੇ ਦਿਖਾਊਂਗਾ ਵੀ ਕਿੰਨੇ ਤਰ੍ਹਾਂ ਦੇ ਮੈਂ ਫੁੱਲ ਲਾਏ ਹੋਏ ਨੇ ਘਰੇ। ਫੁੱਲਾਂ ਨੂੰ ਦੇਖ ਕੇ ਬਾਈ ਬਹੁਤ ਆਨੰਦ ਆਉਂਦਾ। ਦੇਖ ਲਓ ਤੁਹਾਡੇ ਸਾਹਮਣੇ ਆਵੇ ਕਿੰਨਾ ਸੋਹਣਾ ਲੱਗਦਾ, ਕਿੰਨਾ ਸੋਹਣਾ ਦ੍ਰਿਸ਼ ਆ। ਇਸ ਤੋਂ ਵਧੀਆ ਕੀ ਹੋ ਸਕਦਾ। ਦੇਖੋ ਦੇਖੋ ਕਿੰਨਾ ਸੋਹਣਾ ਲੱਗਦਾ। ਦੇਖੋ ਜਿਵੇਂ ਸਟਾਰ ਪਏ ਹੁੰਦੇ ਨੇ, ਤਾਰੇ ਪਏ ਹੁੰਦੇ ਨੇ ਕਿਤੇ। ਦੇਖੋ ਹੈ ਨਾ ਬਾਈ ਨਜ਼ਾਰਾ ਆਉਂਦਾ ਨਾ ਦੇਖ ਕੇ, ਮਨ ਖੁਸ਼ ਹੋ ਜਾਂਦਾ ਚਿੱਟੇ ਫੁੱਲਾਂ ਨੂੰ ਦੇਖ ਕੇ। ਚਿੱਟਾ ਰੰਗ ਆ ਜਿਹੜਾ ਸ਼ਾਂਤੀ ਦਾ ਪ੍ਰਤੀਕ ਆ। ਕਿੰਨੇ ਸੋਹਣੇ ਲੱਗਦੇ ਨੇ ਆ ਸਟਾਰ ਜਿਹੇ ਲੱਗੇ ਹੋਏ। ਭਰੀ ਪਈ ਆ ਬਾਈ, ਜਿੰਨੇ ਕੁ ਝੜ ਜਾਂਦੇ ਨੇ ਉਨੇ ਕੁ ਹੋਰ ਲੱਗ ਜਾਂਦੇ ਨੇ, ਜਿੰਨੇ ਕੁ ਝੜ ਜਾਂਦੇ ਨੇ ਉਨੇ ਕੁ ਹੋਰ ਲੱਗ ਜਾਂਦੇ ਨੇ। ਦੇਖੋ ਕਿੰਨੇ ਸੋਹਣੇ ਲੱਗਦੇ ਨੇ ਯਾਰ ਸਟਾਰ ਜਿਹੇ ਬਣੇ ਹੋਏ ਆ।